ਕੰਮੀ ਹੈ ਢੇੜੇ ਵਾਲੇ ਢੇੜੇ ਵਾਲਿਆ ਭੈਣ ਤੋਂ ਝੜਮ ਇਕੱਠੇ ਹੋਏ ਸਾਰੇ ਚੂੜੇ ਪੁੱਠੇ ਨੰਗੇ ਮੇਰੇ ਸਾਲੇ ਜੋ ਬੋਲੇ ਸੋ ਨਿਹਾਲ ਸਤਿਗੁਰੂ ਦਾਸ ਮਹਾਰਾਜ ਕੀ ਜੈ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਾਰਤ ਸੋ ਸਾਥੀਓ ਇਹ ਘਟਨਾ ਜਿਹੜੀ ਹਿਮਾਚਲ ਪ੍ਰਦੇਸ਼ ਦੇ ਜਿਹੜਾ ਜ਼ਿਲ੍ਹਾ ਊਨਾ ਅਤੇ ਥਾਣਾ ਹਰੋਲੀ ਦੇ ਵਿੱਚ ਜਿਹੜੀ ਵਾਪਰੀ ਹੈ ਜਿਸ ਵਿੱਚ ਜਿਹੜਾ ਸਾਡੇ ਦੇ ਲੋਕ ਜਿਹੜੇ ਸਾਡੇ ਅਸੀਂ ਸਮਾਜ ਦੇ ਲੋਕ ਸੀਗੇ ਜੋ ਕਿ ਧਰਮਪੁਰ ਵਿੱਚ ਰਹਿੰਦੇ ਆ ਉਹਨਾਂ ਨੂੰ ਇੱਕ ਵੀਡੀਓ ਜਿਹੜੀ ਆ ਰਿਹਾ ਅਤੇ ਆਡੀਓ ਵੀ ਹੈ ਵੀ ਇੱਕ ਵੀਡੀਓ ਵੀ ਹੈ ਜਿਸ ਵਿੱਚ ਜਤੀ ਸੁਖਬਲ ਬੋਲੇਗਾ ਅਤੇ ਸਾਡੀਆਂ ਮਾਮਾ ਪੈਣਾ ਜਿਹੜੇ ਬਡੇ ਮਨੁੱਖ ਭਾਗੇ ਸ਼ਬਦ ਜਿਹੜੇ ਬੋਲੇਗਾ ਅਤੇ ਉੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗੰਭੀਰਤਾ ਦਾ ਮਸਲਾ ਨਹੀਂ ਲੈਂਦੇ ਬਈ ਜਦੋਂ ਸਮਾਪੰਨ ਤੇ ਤੁਹਾਨੂੰ ਪਤਾ ਹੀ ਆ ਵੀ ਉਲਟਾ ਜਿਹੜਾ ਆ ਉਹਨਾਂ ਲੋਕਾਂ ਨੇ ਸਾਡੇ ਭਾਈਚਾਰੇ ਦੇ ਉੱਪਰ ਅਮੀਰ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਾਇਆ ਉਹ ਨਜਾਇਜ਼ ਤਰ੍ਹਾਂ ਕਿਉਂਕਿ ਜਦੋਂ ਉਸ ਆदमी ਜਿਹੜੇ ਨੇ ਸਾਨੂੰ ਆਡੀਓ ਵਾਇਲ ਕੀਤੀ ਵੀਡੀਓ ਅਤੇ ਉਹ ਸਾਥੀ ਨੂੰ ਥਾਣੇ ਵਿੱਚ ਜਦੋਂ ਉਹ ਲੈ ਕੇ ਗਏ ਉਸ ਟਾਈਮ ਵੀਡੀਓ ਵੀ ਬਣੀ ਗਈ ਸੀ ਅਤੇ ਕੋਈ ਵੀ ਮਾਰਕਟ ਜਿਹੜੀ ਉਹਨਾਂ ਨਹੀਂ ਕੀਤੀ ਕਿ ਨਾ ਕੋਈ ਪਰਚਾ ਕੀਤਾ ਗਿਆ ਪਰ ਜਾਣਬੁੱਝ ਕੇ ਉੱਥੇ ਦੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਜਿਹੜਾ ਸਾਡੇ ਸਾਥੀਆਂ ਦੇ ਪਰਚਾ ਕੀਤਾ ਪਰਚਾ ਦਰਜ ਕੀਤਾ ਉਹ ਪੰਚ ਜਿਹੜਾ ਤੁਰੰਤ ਰਾਦ ਕਰਾਉਣ ਵਾਸਤੇ 26 ਸਤੰਬਰ ਨੂੰ ਦਿਨ ਵੀਰਵਾਰ ਨੂੰ ਜਿਹੜਾ 12 ਵਜੇ ਆਪਾਂ ਹਿਮਾਚਲ ਪ੍ਰਦੇਸ਼ ਜਿਹੜਾ ਸਾਰੇ ਸਾਥੀ ਨੇ ਪਹੁੰਚਣਾ ਤਾਂ ਜੋ ਉੱਥੇ ਦੇ ਡੀਜੀਪੀ ਅਤੇ ਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦੇਣਾ ਅਤੇ ਉੱਥੇ ਦੇ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਹੌਸਲਾ ਬੁਜਾਇ ਕਰਨ ਪੰਜਾਬ ਜਿਹੜਾ ਆ ਇਹਨਾਂ ਦੇ ਨਾਲ ਆ ਜੇਕਰ ਤੁਰੰਤ ਜਿਹੜਾ ਹਮਾਜਨ ਪ੍ਰਦੇਸ਼ ਨੇ ਜਿਹੜਾ ਬੱਚਾ ਅਮਿਤ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਨੇ ਕੀਤਾ ਜੇ ਰੱਦ ਨਾ ਕੀਤਾ ਗਿਆ ਤੇ ਅਸੀਂ ਜਿਹੜਾ ਜਲੰਧਰ ਵਿੱਚ ਵੱਡੀ ਮੀਟਿੰਗ ਜਿਹੜੀ ਆ ਪੂਰੇ ਪੰਜਾਬ ਦੇ ਸਰਬੰਧੀਆਂ ਸਾਂਝ ਸਮਾਜ ਦੀ ਮੀਟਿੰਗ ਕਰਕੇ ਪੰਜਾਬ ਬੰਦੀ ਕਾਲ ਜਿਹੜੀ ਆ ਉਹ ਜਲਦੀ ਹੀ ਜਿਹੜੀ ਉਸ ਵੀਰਵਾਰ ਤੋਂ ਬਾਅਦ ਜਿਹੜੀ ਜਲਦੀ ਤਰ੍ਹਾਂ ਦੀ ਜਿਹੜੀ ਮੀਟਿੰਗ ਆ ਉਹ ਬੁਲਾ ਕੇ ਵੱਡੇ ਪੱਧਰ ਤੇ ਪੰਜਾਬ ਬੰਦੀ ਕਾਲ ਦੇਵਾਂਗੇ ਸੋ ਅਸੀਂ ਚਾਹੁੰਦੇ ਆ ਕਿ ਉੱਥੇ ਦੀ ਜਿਹੜੀ ਹਮਾਜਨ ਪ੍ਰਦੇਸ਼ ਦੀ ਪੁਲਸ ਆ ਉਹ ਸਾਡੇ ਸਾਥੀਆਂ ਦੇ ਪਰਚਾ ਦਰਦ ਕੀਤਾ ਉਹਨੂੰ ਰੱਦ ਕੀਤਾ ਜਾਵੇ ਅਤੇ ਜਿਹੜੇ ਬੰਦੇ ਨੇ ਸਲਾਖਾਂ ਦੇ ਵਿੱਚ ਛੱਡ ਦੇ ਫਿਰ ਅੱਤਰ ਕੀਤਾ ਜਾਵੇ ਸੋ ਸਾਰਿਆਂ ਨੂੰ ਇਹ ਹੀ ਬੇਨਤੀ ਹੈ ਵੀ ਆਪਾਂ ਵੀਰਵਾਨ ਨੂੰ ਸਾਰੇ ਸਾਥੀਆਂ ਨੇ 12 ਵਜੇ ਹਿਮਾਚਲਪੁਰ ਦੇ ਜਿਹੜਾ ਉਹ ਪਹੁੰਚਣਾ ਸਾਰਿਆਂ ਨੂੰ ਜੈ ਗੁਰਦੇਵ ਤਾਨ ਗੁਰਦੇਵ ਜੈ ਬਾਲ ਮਕੀ ਹਰ ਬਾਲ ਮਕੀ ਜੈ ਭੀਮ ਜੈ ਭਾਗ